ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਆਪਾਂ ਤੀਸਰਾ ਘੱਲੂਘਾਰਾ ਵਿਸ਼ੇ ਦੀ ਵਿਚਾਰ ਕਰ ਰਹੇ ਹਾਂ, ਜਿਹਦੇ ਵਿੱਚ ਇਸ ਵੇਲੇ ਅਸੀਂ ਸਾਰਾ ਪਿਛੋਕੜ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਹਾਲਾਤ ਬਣੇ ਕਿ ਉਹ ਅਵਸਥਾ ਪਹੁੰਚੀ, ਉਹ ਸਥਿਤੀ ਪਹੁੰਚੀ ਵੀ ਤੀਸਰਾ ਘੱਲੂਘਾਰਾ ਹੋਇਆ। ਇਹਦੇ ਵਿੱਚ ਪਿਛਲੇ 2 ਦਿਨ ਅਸੀਂ ਸਮਝਿਆ ਸੀ ਕਿ ਇਤਿਹਾਸ ਦਾ ਇੱਕ ਬੜਾ ਦੁਖਦਾਈ ਪੰਨਾ ਫਰੋਲ ਕੇ ਵੇਖਿਆ ਸੀ ਕਿ 13 ਅਪ੍ਰੈਲ 1978 ਨੂੰ ਅੰਮ੍ਰਿਤਸਰ ਦੇ ਵਿੱਚ ਨਿਰੰਕਾਰੀਆਂ ਵੱਲੋਂ, ਨਕਲੀ ਨਿਰੰਕਾਰੀਆਂ ਵੱਲੋਂ, ਜਿਹੜੇ ਆਪਣੇ ਆਪ ਨੂੰ ਸੰਤ ਨਿਰੰਕਾਰੀ ਮੰਡਲ ਕਹਿੰਦੇ ਨੇ, ਉਹਨਾਂ ਵੱਲੋਂ 13 ਸਿੱਖਾਂ ਦਾ ਕਤਲ ਕਰ ਦਿੱਤਾ ਗਿਆ। ਉਹਦਾ ਇਤਿਹਾਸ ਆਪਾਂ 2 ਦਿਨ ਵਿਚਾਰ ਕਰ ਚੁੱਕੇ ਹਾਂ, ਉਹਦੇ ਵਿੱਚ ਦੁਬਾਰਾ ਨਹੀਂ ਜਾਵਾਂਗੇ ਆਪਾਂ। ਹੁਣ ਇਸ ਕੇਸ ਸਾਰੇ ਕਤਲਕਾਂਡ ਦਾ ਕੇਸ ਚੱਲਿਆ, 64 ਬੰਦਿਆਂ ਦੇ ਉੱਤੇ ਕੇਸ ਦਰਜ ਹੋਇਆ, ਜਿਹਦੇ ਵਿੱਚੋਂ ਮੁੱਖ ਜਿਹੜਾ ਸੀਗਾ ਇਹਨਾਂ ਦਾ ਗੁਨਾਹਗਾਰ ਉਹ ਗੁਰਬਚਨ ਸਿੰਘ ਸੀ, ਕਿਉਂਕਿ ਉਹਦੇ ਇਸ਼ਾਰੇ 'ਤੇ ਹੀ ਸਭ ਕੁਝ ਕੀਤਾ ਗਿਆ ਸੀ। ਉਹਨੇ ਹੀ ਹੁਕਮ ਕੀਤਾ, ਉਹਨੇ ਪਹਿਲਾਂ ਪਲੈਨਿੰਗ ਵੀ ਕੀਤੀ ਹੋਈ ਸੀ। ਜਿਸ ਤਰ੍ਹਾਂ ਨਾਲ ਉਹ ਹਥਿਆਰ ਵਗੈਰਾ ਲੈ ਕੇ ਪਹਿਲਾਂ ਬੈਠੇ ਸਨ, ਇੰਝ ਹੀ ਲੱਗਦਾ ਸੀ ਕਿ ਤਿਆਰੀ ਕਰਕੇ ਬੈਠੇ ਹੋਏ ਨੇ। ਇਹ ਕੇਸ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਕੇਸ ਰਜਿਸਟਰ ਹੋਇਆ, ਅੰਮ੍ਰਿਤਸਰ ਦੇ ਵਿੱਚ ਹੀ ਸ਼ੁਰੂ ਹੋਇਆ, ਲੇਕਿਨ ਨਿਰੰਕਾਰੀਆਂ ਨੇ ਉੱਥੇ ਇੱਕ ਹਾਈ ਕੋਰਟ ਦੇ ਵਿੱਚ ਦਰਖਾਸਤ ਦੇ ਦਿੱਤੀ ਕਿ ਉੱਥੇ ਸਾਨੂੰ ਖਤਰਾ ਹੈ ਕਿ ਸਾਨੂੰ ਨਿਆਂ ਨਹੀਂ ਮਿਲੇਗਾ, ਅਤੇ ਕੇਸ ਜਿਹੜਾ ਹੈ ਉਹ ਕਰਨਾਲ ਸ਼ਿਫਟ ਕਰ ਦਿੱਤਾ ਗਿਆ ਹਰਿਆਣੇ ਦੇ ਵਿੱਚ। ਪੰਜਾਬ ਦੇ ਵਿੱਚ ਕੇਸ ਦਰਜ ਹੋਇਆ ਸੀ, ਪੰਜਾਬ ਦੀ ਪੁਲਿਸ ਨੇ ਸਾਰੀ ਪੈਰਵਾਈ ਕਰਨੀ ਸੀ, ਕਾਨੂੰਨੀ ਪ੍ਰਕਿਰਿਆ ਸਾਰੀ ਇੱਥੋਂ ਚੱਲਣੀ ਸੀ। ਅਕਾਲੀ ਸਰਕਾਰ ਸੀ, ਅਕਾਲੀ ਸਰਕਾਰ ਨੇ ਇਤਨੀ ਲਾਜਵਾਬ ਪੈਰਵਾਈ ਕੀਤੀ ਕਿ ਜਦੋਂ ਜਨਵਰੀ 1980 ਦੇ ਵਿੱਚ ਇਸ ਕੇਸ ਦਾ ਫੈਸਲਾ ਆਇਆ ਅਤੇ 64 ਬੰਦਿਆਂ 'ਤੇ ਜਿਹੜਾ ਕੇਸ ਦਰਜ ਸੀ, ਸਾਰੇ ਦੇ ਸਾਰੇ ਬਰੀ ਕਰ ਦਿੱਤੇ ਗਏ, ਕਿਸੇ ਨੂੰ ਵੀ ਇੱਕ ਦਿਨ ਦੀ ਵੀ ਸਜ਼ਾ ਨਹੀਂ ਹੋਈ। ਇਹ ਸਿੱਖਾਂ ਦੇ ਅੱਲੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਵਾਲੀ ਗੱਲ ਸੀ, ਬਲਕਿ ਨਮਕ ਰਗੜਨ ਵਾਲੀ ਗੱਲ ਸੀ ਕਿ 13 ਸਿੱਖਾਂ ਦਾ ਕਾਤਲ ਅਦਾਲਤ ਵੱਲੋਂ ਵੀ ਨਿਆਂ ਨਾ ਦਿੱਤਾ ਗਿਆ, ਸਾਰਿਆਂ ਨੂੰ ਬਰੀ ਕਰ ਦਿੱਤਾ ਗਿਆ।
ਪਹਿਲਾਂ ਹੀ ਜਿਹੜੀਆਂ ਸਿੱਖ ਭਾਵਨਾਵਾਂ ਬੜੀਆਂ ਭੜਕੀਆਂ ਹੋਈਆਂ ਸਨ, ਬੜੀਆਂ ਜ਼ਖਮੀ ਸਨ, ਉਹ ਹੋਰ ਭੜਕ ਪਈਆਂ। ਹੁਣ ਇੱਕ ਇਤਿਹਾਸ ਗਵਾਹ ਹੈ ਕਿ ਕਿਸੇ ਵੀ ਗੁਨਾਹਗਾਰ ਨੂੰ ਸਿੱਖ ਨੇ ਕਦੀ ਬਖਸ਼ਿਆ ਨਹੀਂ। ਔਰ ਕਈ ਅਕਸਰ ਕਹਿ ਦਿੰਦੇ ਨੇ ਵੀ ਬਦਲਾ ਲੈਂਦੇ ਨੇ ਸਿੱਖ। ਸਿੱਖ ਕਦੀ ਬਦਲਾ ਨਹੀਂ ਲੈਂਦਾ, ਕਿਉਂਕਿ ਸਿੱਖ ਖਾਲਸਾ ਅਕਾਲ ਪੁਰਖ ਕੀ ਫੌਜ ਹੈ ਤੇ ਨਿਆਂ ਕਰਦਾ ਹੈ। ਅਗਰ ਦੁਨਿਆਵੀ ਅਦਾਲਤਾਂ ਜਿਹੜੀਆਂ ਨੇ ਉਹ ਨਿਆਂ ਕਰਨ ਦੇ ਵਿੱਚ ਫੇਲ ਹੋ ਗਈਆਂ, ਤੇ ਫਿਰ ਜ਼ਿੰਮੇਵਾਰੀ ਜਿਹੜੀ ਹੈ ਉਹ ਖਾਲਸੇ ਤੇ ਆ ਪਈ, ਸਿੱਖ ਤੇ ਆ ਪਈ। ਔਰ ਇਸ ਜ਼ਿੰਮੇਵਾਰੀ ਨੂੰ ਸਿੱਖ ਨੇ ਬਾਖੂਬੀ ਨਿਭਾਇਆ। ਜਦੋਂ 24 ਅਪ੍ਰੈਲ 1980 ਨੂੰ ਭਾਈ ਰਣਜੀਤ ਸਿੰਘ ਤੇ ਉਹਨਾਂ ਦੇ ਇੱਕ ਸਾਥੀ ਕਾਬਲ ਸਿੰਘ, ਇਹਨਾਂ ਦੋਨਾਂ ਨੇ ਗੁਰਬਚਨੇ ਦੇ ਮਹਿਲ ਦੇ ਵਿੱਚ ਵੜ ਕੇ ਉਹਦੇ ਘਰ ਦੇ ਵਿੱਚ ਉਹਨੂੰ ਗੋਲੀਆਂ ਮਾਰ ਕੇ ਸਜ਼ਾਏ ਮੌਤ ਦਿੱਤੀ। ਮੈਨੂੰ ਇੱਕ ਗੱਲ ਇਹਦੇ ਨਾਲ ਸੰਬੰਧਿਤ ਯਾਦ ਆਉਂਦੀ ਹੈ ਕਿ ਜਨਵਰੀ 1980 ਦੇ ਵਿੱਚ ਜਦੋਂ ਇਹ ਫੈਸਲਾ ਆਇਆ ਕਿ 64 ਦੇ 64 ਰਿਹਾ ਕਰ ਦਿੱਤੇ ਗਏ, ਮੈਂ ਕੁਝ ਸਾਥੀਆਂ ਦੇ ਨਾਲ ਬੈਠਾ ਸਾਂ ਤੇ ਕਿਸੇ ਨੇ ਆ ਕੇ ਖਬਰ ਸੁਣਾਈ ਕਿ ਜੀ ਉਹ ਕਰਨਾਲ ਤੋਂ ਫੈਸਲਾ ਆ ਗਿਆ ਤੇ ਉਹ ਰਿਹਾ ਕਰ ਦਿੱਤਾ ਗਿਆ, ਸਾਰੇ ਬਰੀ ਹੋ ਗਏ ਨੇ। ਤੇ ਮੇਰੇ ਮੂੰਹੋਂ ਐਵੇਂ ਸੁਭਾਵਕ ਹੀ ਨਿਕਲਿਆ ਕਿ ਚਲੋ ਗੁਰਬਚਨੇ ਨੂੰ ਤਾਂ ਫਾਂਸੀ ਦੀ, ਮੌਤ ਦੀ ਸਜ਼ਾ ਮਿਲ ਗਈ। ਉਹ ਕਹਿਣ ਲੱਗਾ, ਭਾਈ ਸਾਹਿਬ, ਤੁਸੀਂ ਸ਼ਾਇਦ ਧਿਆਨ ਨਾਲ ਸੁਣਿਆ ਨਹੀਂ, ਮੌਤ ਦੀ ਸਜ਼ਾ ਨਹੀਂ ਮਿਲ ਗਈ, ਉਹਨੂੰ ਰਿਹਾ ਕਰ ਦਿੱਤਾ ਗਿਆ, ਸਾਰਿਆਂ ਨੂੰ ਹੀ ਰਿਹਾ ਕਰ ਦਿੱਤਾ ਗਿਆ, ਸਾਰੇ ਹੀ ਬਰੀ ਕਰ ਦਿੱਤੇ ਗਏ ਨੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਇਸੇ ਕਰਕੇ ਮੈਂ ਕਿਹਾ, ਕਿਉਂਕਿ ਜੇ ਅਦਾਲਤ ਕਿਤੇ ਉਹਨੂੰ ਸਾਲ 2 ਸਾਲ ਦੀ ਸਜ਼ਾ ਵੀ ਦੇ ਦਿੰਦੀ ਤੇ ਸਿੱਖਾਂ ਦਾ ਜੋਸ਼ ਕੋਈ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਕਿ ਚਲੋ ਜੀ ਸਜ਼ਾ ਮਿਲ ਗਈ ਹੈ। ਹੁਣ ਸਾਰੇ ਹੀ ਬਰੀ ਕਰ ਦਿੱਤੇ ਹੈ ਤੇ ਸਿੱਖ ਤਾਂ ਨਿਆਂ ਕਰਨਗੇ, ਔਰ ਜਿਸ ਦਿਨ ਸਿੱਖ ਨਿਆਂ ਕਰਨਗੇ ਉਸ ਦਿਨ ਸਜ਼ਾ ਜਿਹੜੀ ਉਹ ਸਜ਼ਾਏ ਮੌਤ ਹੋਏਗੀ। ਔਰ ਬਿਲਕੁਲ ਐਨ 24 ਅਪ੍ਰੈਲ 1980 ਨੂੰ ਫੈਸਲੇ ਤੋਂ 3 ਮਹੀਨੇ ਦੇ ਅੰਦਰ ਅੰਦਰ ਉਹਦੇ ਘਰ ਦੇ ਵਿੱਚ ਗੁਰਬਚਨ ਸਿੰਘ ਦੇ ਇਹਨਾਂ ਦੋ ਯੋਧਿਆਂ ਨੇ ਉਹਨੂੰ ਸਜ਼ਾਏ ਮੌਤ ਦੇ ਕੇ ਦੁਨੀਆ ਨੂੰ ਦੱਸ ਦਿੱਤਾ ਕਿ ਤੁਸੀਂ ਸਿੱਖਾਂ ਦੇ ਜੀਵਨ ਨਾਲ ਖਿਲਵਾੜ ਕਰਕੇ, ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਕੇ, ਇਹਨਾਂ ਅਦਾਲਤਾਂ ਦਾ ਸਹਾਰਾ ਲੈ ਕੇ ਜਾਂ ਇਸ ਸਰਕਾਰੀ ਤੰਤਰ ਦਾ ਸਹਾਰਾ ਲੈ ਕੇ ਇੰਜ ਸੁੱਖੇ ਨਹੀਂ ਨਿਕਲ ਸਕਦੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।